ਹਾਏ ਓਏ ਆਪ ਮੰਨੀ ਆਹੋ, ਕਹਿੰਦੀ ਮੈਂ ਸਪਰੇਅ ਪਿਆਤੀ ਆਟੇ 'ਚ ਗੁੰਨ ਕੇ।
ਉਹ ਸੈਂਡ ਫੋਨ ਦੇ ਵਿੱਚ ਹੀ ਸੈਂਡ ਕਰ ਦਿਓ, ਮੈਨੂੰ ਸੈਂਡ ਕਰ ਦਿਓ ਜਾਂ ਭਾਈ ਨੂੰ ਮੇਰੇ ਸੈਂਡ ਕਰ ਦਿਓ। ਗੁਰਵਿੰਦਰ ਨੂੰ ਕਰ ਦਿਓ। ਹਾਂ, ਗੁਰਵਿੰਦਰ ਨੂੰ ਕਰ ਦਿਓ ਜਾਂ ਬੇਅੰਤ ਦਾ ਨੰਬਰ ਹੈਗਾ ਤਾਂ ਬੇਅੰਤ ਨੂੰ ਕਰ ਦਿਓ। ਫੋਟੋ ਚਾਹੀਦੀ ਹੈਗੀ, ਭਾਈ ਦੀ ਵੀ ਚਾਹੀਦੀ ਹੈ ਤੇ ਉਹ ਕੁੜੀ ਦੀ ਵੀ ਚਾਹੀਦੀ ਹੈ। ਵਹੁਟੀ ਦੀ ਚਾਹੀਦੀ ਹੈ ਤੇ ਰਾਜੂ ਦੀ ਵੀ ਚਾਹੀਦੀ ਹੈ। ਕਰੀ ਆ ਵਿਚਾਰਿਆਂ ਨੇ ਪਤਾ ਨਹੀਂ ਕਹਿ ਕੇ ਖਾਧੀਆਂ ਰੋਟੀਆਂ ਪਕਾਈਆਂ ਜਿਹੜੀਆਂ ਦੇਹੀ ਜਾਂਦੀ, ਪਕਾਈਆਂ ਕਿੰਨੀਆਂ ਪਈਆਂ ਭੈਣ ਹਨਾ। ਖੋਲ ਕੇ ਵੇਖ ਲਾ ਡੱਬੀ ਚ ਲਿਆ ਕੀ ਪਿਆ।
ਵੇਖੀ ਮੇਰੇ ਚ ਸਮੈਲ ਲੱਗੀ। ਨਹੀਂ, ਇਹਦੇ ਚ ਨਹੀਂ ਆਉਂਦੀ ਮਤਲਬ ਆਟੇ 'ਚ ਆ।
ਸਬਜ਼ੀ ਇਹ ਚ ਨਹੀਂ ਹੈ ਤਾਂ ਰੋਟੀਆਂ 'ਚ ਹੀ ਹੈ।
ਉਹਨੇ ਆਟੇ 'ਚ, ਰੋਟੀਆਂ 'ਚ ਹੀ ਹੈ, ਸਬਜ਼ੀ 'ਚ ਹੈ ਨਹੀਂ, ਆਉਂਦੀ ਨਹੀਂ ਸਮੈਲ।
ਥੱਲੇ ਰੱਖ ਦਿਓ।
ਕੋਈ ਨਹੀਂ, ਕੋਈ ਨੀ।
ਐਵੇਂ ਬੁੱਢੇ ਚੁੰਬੜ ਜਾਂਦੇ ਫਿਰ ਲਾ ਦੇਣਾ ਫਿਰ ਪਹਿਲਾਂ ਬਾੜ ਆਇਆ ਸੀ ਵੀ ਡੱਬੇ ਡੱਬੇ ਰੋਟੀਆਂ ਵਾਲੇ ਵੀ ਕੁਝ ਕਰੀ ਰੱਖੇ ਪਏ ਰਹਿਣਗੇ ਸਾਰਾ ਕੁਛ।
ਸਾਰੀ ਠੱਗੀ ਚ ਪਾਤੀ ਹੈ। ਕਿਵੇਂ ਹੋ ਗਿਆ ਇਹ?
ਹਾਏ ਵੀਰੇ ਜ਼ਹਿਰ ਦੇਤਾ ਉਹਨਾਂ ਨੂੰ। ਹਾਏ ਓਏ ਆਪ ਮੰਨੀ ਆਹੋ, ਕਹਿੰਦੀ ਮੈਂ ਸਪਰੇਅ ਪਿਆਤੀ ਆਟੇ 'ਚ ਗੁੰਨ ਕੇ। ਸਾਡੇ ਸਾਈ ਗਵਾਤੇ, ਨਾ ਮੇਰੀ ਮਾਂ ਰਹਿ ਗਈ, ਨਾ ਮੇਰਾ ਭਰਾ ਰਹਿ ਗਿਆ। ਹਾਏ ਮੇਰੇ ਪਿਓ ਦੀ ਵੀ ਤੋਰਤਾ ਨਾਲ। ਹਾਏ ਰੱਬਾ, ਮੈਨੂੰ ਤਾਂ ਇਹਨੂੰ ਮੌਤ ਦੇ ਦਿਓ। ਹਾਏ ਮੇਰੇ ਨੂੰ ਮੌਤ ਦੇ ਦਿਓ, ਉਹਨੂੰ ਵੀ ਨਾਲ ਮੇਰੇ ਭਰਾ ਪਿਓ ਦੇ ਤੋਤੇ।
ਇਹ ਆ ਆ ਆ- ਆਟੇ 'ਚ ਸੀ ਭੈਣੇ?
ਹਾਏ ਆਟੇ 'ਚ ਗੁੰਨਤੀ, ਹਾਏ ਆਟੇ 'ਚ ਗੁੰਨਤੀ, ਆਟੇ 'ਚ ਅਜੇ ਵੀ ਮੁਸਕ ਆਈ ਜਾਂਦਾ, ਜਾ ਕੇ ਵੇਖ ਲੋ।
ਆਟੇ 'ਚ ਹੈ?
ਹਾਏ ਆਟੇ 'ਚ ਸਪਰੇਅ ਪਾਈ ਪਈ ਆ। ਹਾਏ
ਤੇ ਇਹ ਵਿਆਹ ਕਿੰਨਾ ਕੁ ਟਾਈਮ ਹੋਇਆ ਸੀ ਪਹਿਲਾਂ ਹੋਇਆ ਇਹਨੂੰ?
ਹਾਏ ਵੀਰੇ, ਅੱਠ ਤਰੀਕ ਨੂੰ ਪੰਜਵਾਂ ਮਹੀਨਾ ਲੱਗਿਆ, ਅੱਠ ਨੂੰ ਲੱਗ ਗਿਆ, ਪਤਾ ਨਹੀਂ ਨੌ ਨੂੰ ਲੱਗ ਗਿਆ। ਹਾਏ ਹਾਏ ਪਹਿਲਾਂ ਉੱਠ ਗਈ ਸੀ, ਉਸ ਹਸਪਤਾਲ ਚੋਂ ਭੱਜ ਗਈ ਸੀ ਮੇਰੇ ਬਾਪੇ ਨਾਲ, ਉਹ ਦੁਬਾਰੇ ਜਾ ਕੇ ਮੇਰਾ ਵੱਡਾ ਭਰਾ ਲਿਆਇਆ। ਉੱਥੇ ਲਿਆ ਕੇ ਦਸ ਦਿਨ ਹੋਇਆ ਬੇਵਾ ਨੂੰ ਆਈ ਨੂੰ ਘਰੇ। ਹਾਏ ਸਾਡਾ ਸਾਰਾ ਪੱਟ ਗਈ।
ਇਹ ਨਾ ਬਾਈ ਜੀ, ਕੱਲ੍ਹ ਤਾਂ ਅਸੀਂ ਉਲਝੇ ਸੀ ਉਧਰ ਹੀ, ਪਤਾ ਨਹੀਂ ਲੱਗਿਆ ਵੀ ਕੀ ਹੋਇਆ ਕੀ ਨਹੀਂ, ਤਾਂ ਰਹਿ ਗਏ ਵੀ ਕੋਈ ਦਾਲ ਦੂਲ ਚ ਕੁਛ ਡਿੱਗਿਆ। ਮੁੜ ਕੇ ਜਦੋਂ ਬਾਈ ਉਹ ਪਤਾ ਲੱਗਿਆ ਵੀ ਸਪਰੇਅ ਦਾ ਐਂ ਕਰਕੇ ਪਾਈ ਆ, ਉਹ ਅੱਜ ਆ ਕੇ ਦੇਖਿਆ ਬਈ ਆਟਾ ਆਟੇ ਦੀ ਪਾਈ ਪਈ ਹੈ ਸਾਰੇ 'ਚ, ਉਹਦੇ ਚੋਂ ਸਮੈਲ ਆਈ ਜਾਂਦੀ ਹੈ। ਤੇ ਰੋਟੀਆਂ ਪਕਾਈਆਂ ਤੰਦੂਰ ਤੇ ਪਈਆਂ, ਉਹਦੇ ਚੋਂ ਵੀ ਬਾਈ ਸਮੈਲ ਆਈ ਜਾਂਦੀ ਹੈ ਸਪਰੇਅ ਦੀ। ਸਪਰੇਅ ਪਾਤੀ ਬਾਈ।
ਆਟਾ ਪ੍ਰਾਂਤ ਚ ਹੈ ਕਿ ਡਰਮੀ ਡਰੂਮੀ ਚ ਸਾਰੀ ਚ ਹੀ ਹੈ?
ਡਰੰਮੀ 'ਚ ਬਾਈ, ਡਰੰਮੀ 'ਚ ਹੀ ਪਾਤੀ ਬਾਈ, ਡਰੰਮੀ 'ਚ ਹੀ ਪਾਈ ਪਈ ਹੈ ਸਾਰੇ 'ਚ ਪਈ, ਹਾਂਜੀ।
ਅੱਛਾ, ਸਾਰੇ ਚ ਹੀ ਆਈ ਜਾਂਦੀ ਸਮੈਲ। ਤੇ ਰੋਟੀਆਂ ਪੱਕੀਆਂ ਜਿਹੜੀਆਂ ਉਹਨਾਂ ਚੋਂ?
ਉਹ ਉਹ ਪਈਆਂ ਬਾਈ, ਹਾਂ, ਉਹਦੇ 'ਚ ਵੀ ਉਵੇਂ ਆਈ ਜਾਂਦੀ ਸਮੈਲ ਬਾਈ।
ਬਾਈ ਅ, ਪੁਲਿਸ ਕਾਰਵਾਈ ਕਿਸ ਤਰ੍ਹਾਂ ਦੀ ਹੋ ਰਹੀ, ਕੀ ਮੰਗ?
ਪੁਲਿਸ ਕਾਰਵਾਈ ਬਾਈ ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਦੋ ਕਤਲ ਹੋ ਗਏ, ਵੀ ਕੋਈ ਢਿੱਲ ਨਾ ਵਰਤੀ ਜਾਵੇ। ਸਾਨੂੰ ਇਹਦੇ 'ਚ ਸ਼ੱਕ ਹੈ ਵੀ ਇਹਦੇ 'ਚ ਬਹੁਤ ਬੰਦਿਆਂ ਦਾ ਹੱਥ ਹੈ ਬਾਈ। ਰਾਤ ਨੂੰ ਬਾਈ ਗੱਡੀ ਵੀ ਆਈ ਹੈ, ਪਰਸੋਂ ਰਾਤ ਨੂੰ ਜੀਪ ਆਈ ਹੈ ਤੇ ਡੇਢ ਵਜੇ ਉਹ ਸਾਡੇ ਗੁਆਂਢੀਆਂ ਨੇ ਬਾਹਰ ਖੋਲ ਕੇ ਦੇਖਿਆ ਵੀ ਕਿਸੇ ਉਹਨਾਂ ਨੇ ਕਿਤੇ ਪਾਣੀ ਪੂਣੀ ਵਾਲੇ ਤੇ ਫਿਰ ਇੱਧਰੋਂ ਉਹਨਾਂ ਨੇ ਨਾ ਆਉਣਾ ਤਾਂ ਇਹਨਾਂ ਦੇ ਘਰੇ ਸੀ, ਨਾਲਲੇ ਘਰਾਂ ਵਾਲਿਆਂ ਦਾ ਬਾਹਰ ਖੜਕਾਇਆ, ਜੋ ਲਾਈਟਾਂ ਜਗਾਈਆਂ ਤੇ ਜੀਪ ਲੈ ਕੇ ਬਾਈ ਭੱਜ ਗਏ ਇੱਥੋਂ ਵਾਪਸ, ਪਤਾ ਨਹੀਂ ਲੱਗਿਆ ਕੌਣ। ਤੇ ਬਾਈ ਉਹ ਤੋਂ ਪੁੱਛ ਗਿੱਛ ਕਰੀ ਜਾਵੇ, ਕੋਈ ਢਿੱਲ ਨਾ ਵਰਤੀ ਜਾਵੇ ਬਾਈ।
ਇਹ ਐਂ ਲੱਗਦਾ ਵੀ ਇਕੱਲਾ ਉਹਦਾ ਕੰਮ ਨਹੀਂ ਬਾਈ ਇਹ ਜਿਹੜਾ?
ਨਹੀਂ ਨਹੀਂ ਬਾਈ, ਇਹ ਤਾਂ ਤਗੜਾ ਕੰਮ ਹੈ, ਬਾਹਲੇ ਜਣਿਆਂ ਦਾ ਕੰਮ ਹੈ ਬਾਈ।
ਬਾਹਲੇ ਜਣਾਂ ਦਾ ਕੰਮ ਆ, ਇਕੱਲਿਆਂ ਦਾ ਕੰਮ ਨਹੀਂ।
ਉਹਦਾ ਤਾਂ ਇੰਨਾ ਬਾਈ ਸੋਚ ਹੀ ਨਹੀਂ ਸਕਦਾ, ਇੰਨਾ ਦਾ ਇੱਕ ਜਣਾ ਤਾਂ ਕਰ ਹੀ ਨਹੀਂ ਸਕਦਾ।
ਬਾਈ ਜੀ, ਇਹਨਾਂ ਦੀ ਨੂੰਹ ਸੀਗੀ ਤੇ ਉਹਨੇ ਆਪਦੇ ਆਟੇ ਦੇ ਵਿੱਚ ਇਹਨਾਂ ਨੂੰ ਰਾਤ ਸ਼ਾਮ ਨੂੰ ਦਵਾਈ ਮਿਕਸ ਕਰਕੇ ਵਿੱਚ ਰੋਟੀਆਂ ਪਕਾ ਕੇ ਖਵਾ ਤੀਆਂ। ਜਿਹੜੀਆਂ ਰੋਟੀਆਂ ਹੁਣ ਵੀ ਆਪਾਂ ਵੇਖੀਆਂ ਘਰੇ ਪਈਆਂ, ਉਹਦੇ ਚੋਂ ਬਹੁਤ ਜ਼ਿਆਦਾ ਦਵਾਈ ਦੀ ਸਮੈਲ ਆਈ ਜਾਂਦੀ ਹੈ, ਆਟੇ ਵਿੱਚੋਂ ਵੀ ਸਮੈਲ ਆਈ ਜਾਂਦੀ ਆ। ਕੁਝ ਬੰਦਿਆਂ ਦੀ ਨਾਲ ਇਹਦੇ ਨਾਲ ਮਿਲੀ ਭੁਗਤੀ ਹੋਊਗੀ ਜਿਹੜੇ ਰਾਤ ਨੂੰ ਮੁੜ ਕੇ ਗਏ ਆ, ਜਿਹੜੇ ਇਹਨੂੰ ਲੈਣ ਨੂੰ ਆਏ ਸੀਗੇ। ਤੇ ਬਾਕੀ ਦੇਖੇ ਆ ਤੁਸੀਂ, ਹੁਣ ਆਪਾਂ ਘਰੇ ਵੇਖਿਆ ਸਾਰਾ ਆਟਾ।
ਇਹ ਪਹਿਲਾਂ ਕੋਈ ਕੱਲ ਪਰਸੋਂ ਲੈਣ ਆਏ ਸੀ ਕਿ ਉਹਦੇ ਉਸੇ ਰਾਤ?
ਉਸ ਉਸੇ ਰਾਤ ਨੂੰ ਹੀ ਲੈਣ ਆਏ ਸੀ ਇਹਨੂੰ ਇਹਨੂੰ ਲੈਣ ਵੀ ਆਏ ਸੀ, ਬਾਹਰ ਇਹਨਾਂ ਦਾ ਦੂਜੇ ਘਰ ਦਾ ਖੜਕਾਤਾ ਤੇ ਉਹ ਜਦੋਂ ਚਾਚਾ ਉੱਠ ਖੜਾ ਮੈਨੂੰ ਲੱਗਦਾ ਤੇ ਇਹ ਵਾਪਸ ਚੱਲ ਗਏ ਉਹ। ਤੇ
ਇਹ ਵਿਆਹ ਨੂੰ ਕਿੰਨਾ ਕੁ ਟਾਈਮ ਹੋਇਆ ਸੀ ਮੁੰਡੇ ਨੂੰ ਬਈ?
ਮੈਨੂੰ ਲੱਗਦਾ ਵੀ ਪੰਜ ਕੁ ਮਹੀਨੇ ਹੋਏ ਵਿਆਹ ਨੂੰ।
ਅੱਛਾ, ਤੁਸੀਂ ਗਵਾਂਢੀ ਸੀ ਬਾਈ, ਕਦੇ ਰੌਲਾ ਰੱਪਾ ਸੀ ਕਿ ਵੈਸੇ ਹੀ ਕੀ ਚੱਕਰ?
ਵੀ ਮਾੜਾ ਮੋਟਾ ਸੀਗਾ ਘਰ ਦੇ ਵਿੱਚ, ਚਲੋ ਪਹਿਲਾਂ ਉੱਠ ਗਈ ਸੀ, ਦੁਬਾਰਾ ਲੈ ਆਂਦੀ ਸੀਗੀ। ਵੀ ਹੁਣ ਮੇਰੇ ਹਿਸਾਬ ਨਾਲ ਲਗਭਗ ਕੋਈ ਗੱਲਬਾਤ ਤਾਂ ਸੁਣੀ ਨਹੀਂ ਗਈ, ਕਿਉਂਕਿ ਗੱਲਬਾਤ ਹੁੰਦੀ ਤਾਂ ਰਾਤ ਨੂੰ ਜਦੋਂ ਜੀਪ ਆਈ ਪਤਾ ਲੱਗਿਆ ਤਾਂ ਆਪਾਂ ਵੇਖ ਹੀ ਲੈਂਦੇ ਸੀ ਕਿ ਕੋਈ ਪਾਣੀ ਪੂਣੀ ਵਾਲਾ ਹੋਣਾ, ਖੇਤਾਂ ਦੇ ਵਿੱਚ ਗੇੜਾ ਮਾਰਦੇ ਰਹਿੰਦੇ ਆ।
ਤੇ ਕਦੋਂ ਕੁ ਪਤਾ ਲੱਗ ਗਿਆ ਸੀ ਵੀ ਜਿਹੜਾ ਇਹ ਉਹ ਜ਼ਹਿਰ ਪਾਇਆ ਜਾਂ ਕੋਈ ਇਸ ਤਰ੍ਹਾਂ ਦਾ ਸ਼ੱਕ ਹੋਇਆ?
ਇਹ ਸ਼ਾਮ ਨੂੰ ਜਦੋਂ ਇਹਨਾਂ ਨੇ ਰੋਟੀ ਖਾਧੀ, ਲੈਟਰੀਆਂ ਜਾਂ ਉਲਟੀਆਂ ਲੱਗੀਆਂ, ਉਦੋਂ ਬਾਅਦ ਇਹਨਾਂ ਨੂੰ ਪਤਾ ਲੱਗਿਆ। ਉਦੋਂ ਬਾਅਦ ਕੋਈ ਅਹ, ਪਿੰਡ ਵਾਲੇ ਡਾਕਟਰ ਤੋਂ ਟਰੀਟਮੈਂਟ ਲਿਆ ਤੇ ਉਦੋਂ ਬਾਅਦ ਫਿਰ ਇਹ ਸ਼ਹਿਰ ਡਾਕਟਰ ਕੋਲੇ ਜਾ ਵੜੇ।
ਬਾਈ ਜਿਵੇਂ ਆਪਾਂ ਹੁਣ ਦੇਖਿਆ ਨਾ, ਆਟੇ 'ਚ ਬੜਾ ਮੁਸ਼ਕ ਆਈ ਜਾਂਦਾ ਬਈ, ਹਨਾ?
ਵੀ ਆਟੇ 'ਚੋਂ ਤੇ ਰੋਟੀਆਂ 'ਚੋਂ ਆਪਾਂ ਵੇਖੀਏ ਕਿੰਨੀ ਜ਼ਿਆਦਾ ਜਿਵੇਂ ਮੋਨੋ ਦੀ ਸਮੈਲ ਆਉਂਦੀ ਹੈ, ਆਟੇ ਵਾਲੀ ਡਰੰਮੀ ਦੇ ਵਿੱਚ ਹੀ ਪਾਈ ਲੱਗਦੀ ਆ ਉਹਨੇ।
ਹੂੰ।
ਤੇ ਉਦੋਂ ਬਾਅਦ ਉਹਨੇ ਜਿਹੜੀਆਂ ਤੰਦੂਰ ਤੇ ਰੋਟੀਆਂ ਬਣਾਈਆਂ, ਤੰਦੂਰ ਵਾਲੀਆਂ ਰੋਟੀਆਂ ਜਾਂ ਤਾਂ ਵੀ ਉਸ ਟਾਈਮ ਜਦੋਂ ਖਾਧੀਆਂ ਉਦੋਂ ਸਮੈਲ ਨਹੀਂ ਹੋਈ ਬਣੀ, ਜਾਂ ਹੁਣ ਗੈਸ ਡੱਬੇ 'ਚ ਬੰਦ ਹੋਣ ਕਰਕੇ ਜ਼ਿਆਦਾ ਸਮੈਲ ਬਣ ਗਈ। ਹੁਣ ਤਾਂ ਸਮੈਲ ਹੀ ਬਹੁਤ ਜ਼ਿਆਦਾ ਆਉਂਦੀ ਰੋਟੀਆਂ ਦੀ।
ਤੇ ਪਰਿਵਾਰਕ ਮੈਂਬਰ ਕਿਵੇਂ ਆ ਬਾਈ ਹੁਣ ਜਿਹੜੇ ਇਹ ਖਾਣਾ ਖਾਣ ਆਏ ਸੀਗੇ?
ਪਰਿਵਾਰਾਂ 'ਚ ਦੋਵਾਂ 'ਚ ਦੀ ਤਾਂ ਡੈਥ ਹੀ ਹੋ ਗਈ ਤੇ ਤਾਏ ਦੀ ਹਾਲਤ ਬਹੁਤ ਮਾੜੀ ਹੈ।
ਹੂੰ।
ਤੇ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਹੈ ਵੀ ਤੇ ਢਿੱਲ ਨਾ ਵਰਤੀ ਜਾਵੇ, ਕਿਉਂਕਿ ਇਹਦੇ ਨਾਲ ਕੜੀਆਂ ਕਾਫੀ ਅੱਗੇ ਜੁੜੀਆਂ ਹੋਈਆਂ, ਇਹ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ ਹੈ ਇਸ ਪਰਿਵਾਰ ਤੇ।
ਤੇ ਇਹ ਪੁਲਿਸ ਵੀ ਕਹਿ ਰਹੀ ਹੈ ਵੀ ਉਹ ਵੀ ਦਾਖਲ ਆ ਬਈ।
ਨਹੀਂ, ਉਹ ਤਾਂ ਐਵੇਂ ਲੱਛਣ ਕਰਦੀ ਹੈ ਜਾਂ ਡਰਾਮੇ ਚੋਦਦੀ ਹੈ, ਕੋਈ ਉਹਦੇ 'ਚ ਲੱਗਦਾ ਤਾਂ ਹੈ ਨਹੀਂ ਗਾ, ਕਿਉਂਕਿ ਉਹ ਆਪ ਹੀ ਗੱਡੀ ਤੇ ਬਹਿ ਕੇ ਗਈ ਹੈ, ਆਪ ਹੀ ਉੱਥੋਂ, ਹਾਂ, ਆਪ ਹੀ ਸਪਰੇਅ ਚਕਾ ਕੇ ਗਈ ਹੈ, ਜਾਂ ਉੱਥੋਂ ਗੌਰਮੈਂਟ ਹਸਪੀਟਲ ਤੋਂ ਪ੍ਰਾਈਵੇਟ ਹਸਪੀਟਲ ਤੱਕ ਵੀ ਬਹਿ ਕੇ ਗਈ ਆ, ਤੁਰ ਕੇ ਗਈ ਆ, ਉਹਨੂੰ ਤਾਂ ਕੋਈ ਲੱਗਦਾ ਹੀ ਨਹੀਂ ਸੀਗਾ।
ਵੀ ਆਪਾਂ ਕੱਲ ਸ਼ਾਮ ਨੂੰ ਵੀ ਦੇਖੀ, ਉਹ ਤਾਂ ਮੌਜ ਨਾਲ ਸੁੱਤੀ ਪਈ ਸੀ, ਉਹਨੂੰ ਤਾਂ ਇਸ ਸਥਿਤੀ ਬਾਰੇ ਕੁਝ ਪਤਾ ਨਹੀਂ ਸੀ ਵੀ ਕੀ ਹੋ ਰਿਹਾ।
ਕੀ ਮੰਗ ਹੈ ਪੁਲਿਸ ਪ੍ਰਸ਼ਾਸਨ ਤੋਂ ਬਈ?
ਇਹੀ ਮੰਗ ਹੈ ਵੀ ਜਿਹੜੀ ਇਹਦੀ ਜਾਂਚ ਇਨਵੈਸਟੀਗੇਸ਼ਨ ਉਹ ਪ੍ਰੋਪਰ ਹੋਣੀ ਚਾਹੀਦੀ ਹੈ, ਵੀ ਜਿਹੜਾ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਵੀ ਜਿਹੜਾ ਇਹ ਕੰਮ ਹੈ ਜਿਹਦੇ ਵਿੱਚ ਬੰਦਿਆਂ ਦਾ ਕਿਹਦਾ ਵੀ ਹੱਥ ਆ ਉਹ ਸਾਹਮਣੇ ਆਉਣਾ ਚਾਹੀਦਾ।
ਹਾਂ, ਬਾਕੀ ਐ ਬਈ ਹਨਾ, ਵਿਸ਼ਵਾਸ ਕਰਿਆ ਪਰਿਵਾਰ, ਵਿਸ਼ਵਾਸ ਕਰਦਾ ਹੀ ਗਲਤ ਹੈ ਹਨਾ।
ਪਰਿਵਾਰ ਨੇ ਪਰਿਵਾਰ ਨੇ ਵਿਸ਼ਵਾਸ ਕੀਤਾ। ਬਾਕੀ ਦੀ ਗੱਲ ਰਹੇਗੀ ਵੀ ਐਡੀ ਸਿਆਸਤ ਉਹਨੇ ਕਿਵੇਂ ਰਚੀ, ਵੀ ਘਰੇ ਰਹਿ ਕੇ ਇੰਨੇ ਪਰਿਵਾਰ ਨੂੰ ਮਾਰਨਾ ਬਹੁਤ ਔਖਾ ਹੈ ਨਾ, ਵੀ ਐਡੀ ਸਿਆਸਤ ਉਹਨੇ ਕਿਵੇਂ ਰਚੀ, ਕੌਣ ਇਹਦੇ ਪਿੱਛੇ ਹੱਥ ਸੀ ਕਿਸੇ ਦਾ। ਵੀ ਇਹਦੀ ਪ੍ਰਸ਼ਾਸਨ ਨੂੰ ਅਪੀਲ ਹੈ, ਇਹਦੀ ਜਾਂਚ ਜ਼ਰੂਰੀ ਕਰਨੀ ਚਾਹੀਦੀ ਹੈ।